ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਨਪ੍ਰੀਤ ਬਾਦਲ ਦੀ ਵੋਟ ਪਾਉਣ ਲਈ ਆਪਣੇ ਹਲਕੇ ਵਿੱਚ ਪਹੁੰਚੇ ਤੇ ਉਹਨਾਂ ਕਿਹਾ ਹੈ ਕਿ ਪੰਜਾਬ ਦੇ ਮਸਲੇ ਬਹੁਤ ਹਨ ਤੇ ਲੋਕੀ ਇਸ ਵਾਰ ਮੁੱਦਿਆਂ ਦੇ ਆਧਾਰ ਤੇ ਵੋਟਾਂ ਪਾਉਣਗੇ। ਮਨਪ੍ਰੀਤ ਬਾਦਲ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਸੋਹਲੇ ਗਾਉਂਦੇ ਹੋਏ ਵੀ ਨਜ਼ਰ ਆਏ।
ਖੁਦ ਗੱਡੀ ਚਲਾ ਕੇ ਪਹੁੰਚੇ ਨੇ। ਮਨਪ੍ਰੀਤ ਜੀ, ਕੀ ਕਹੋਗੇ, ਫਸਟ ਇਲੈਕਸ਼ਨ ਤੁਹਾਡਾ ਪਹੁੰਚੇ ਹੋ?
ਸਭ ਮੈਂ ਸਭ ਤੋਂ ਪਹਿਲਾਂ ਤਾਂ ਤਮਾਮ ਪੰਜਾਬ ਦੇ ਲੋਕਾਂ ਨੂੰ ਬਸ ਇਹ ਤੁਰਿਆ ਜਾਂਦਾ ਯਾਦ ਹੀ ਕਰਾਉਂਦਾ ਜਾਵਾਂ ਕਿ ਇਹ ਜਿਹੜਾ ਵੋਟ ਪਾਉਣ ਦਾ ਅਧਿਕਾਰ ਹੈ, ਇਹ ਖੈਰ 'ਚ ਨਹੀਂ ਕਿਸੇ ਨੇ ਪਾ ਕੇ ਦਿੱਤਾ, ਭੀਖ ਮੰਗ ਕੇ ਨਹੀਂ ਮਿਲਿਆ। ਇਹ ਲੱਖਾਂ ਬੇਟੇ ਬੇਟੀਆਂ ਨੇ ਇਸ ਦੇਸ਼ ਤੇ ਆਪਣੀਆਂ ਜਾਨਾਂ ਦੀਆਂ ਕੁਰਬਾਨੀਆਂ ਦੇ ਕੇ ਇਹ ਜਿਹੜਾ ਵੋਟ ਪਾਉਣ ਦਾ ਹੱਕ ਹੈ, ਇਹ ਸਾਡੀ ਕੌਮ ਨੂੰ ਨਸੀਬ ਕਰਾਇਆ। ਅਸੀਂ ਖੁਸ਼ਕਿਸਮਤ ਲੋਕ ਹੈ, ਸਾਨੂੰ ਵੋਟ ਪਾਉਣ ਦਾ ਹੱਕ ਹੈ। ਤਾਂ ਮੈਂ ਤਾਂ ਸਿਰਫ ਇਹੀ ਕਹਾਂਗਾ ਕਿ ਸੋਚ ਸਮਝ ਕੇ, ਨਾਪ ਤੋਲ ਕੇ, ਨੇਕੀ ਬਦੀ, ਨਫਾ ਨੁਕਸਾਨ, ਚੋਰ ਚੌਕੀਦਾਰ। ਔਰ ਜਿੱਥੋਂ ਤੱਕ ਮੁੱਦਿਆਂ ਦਾ ਸਵਾਲ ਹੈ ਤਾਂ ਮੈਂ ਸਮਝਦਾ ਸਭ ਤੋਂ ਵੱਡੇ ਮੁੱਦੇ ਤਾਂ ਪੰਜਾਬ ਦੇ ਰੋਜ਼ੀ ਰੋਟੀ ਦੇ ਹੈ, ਨਸ਼ਿਆਂ ਦੇ ਹੈ, ਕਿਸਾਨੀ ਜਿਹੜੀ ਹੈ ਇਹ ਖੁਦ ਕਫੀਲ ਹੋਵੇ, ਮਜ਼ਦੂਰ ਜਿਹੜਾ ਹੈ ਆਪਣੇ ਪੈਰਾਂ ਤੇ ਖੜਾ ਹੋ ਸਕੇ, ਵਪਾਰੀ ਜਿਹੜਾ ਹੈ ਇਹ ਇਹ ਖੁਸ਼ਹਾਲ ਹੋਵੇ, ਪੰਜਾਬ ਇੱਕ ਅਮਨ ਦਾ ਗਹਿਵਾਰਾ ਬਣੇ, ਪੰਜਾਬ ਤਰੱਕੀ ਦੇ ਰਸਤੇ ਤੇ ਤੁਰਿਆ ਜਾਂਦਾ ਦੇਖਣਾ ਚਾਹੁੰਦੇ ਹਾਂ। ਔਰ ਇਹ ਇਹ ਪੰਜਾਬ ਦੇ ਮੁੱਦੇ ਹੈ।
ਕੀ ਵੱਡਾ ਮੁੱਦਾ ਇਸ ਵਾਰ ਚੋਣਾਂ 'ਚ ਮਨਪ੍ਰੀਤ ਨੂੰ ਲੱਗਿਆ ਇਸ ਵਾਰ ਇਸ ਵਾਰ ਦੀ ਚੋਣਾਂ ਦੇ ਖਾਸ ਤੌਰ ਤੇ?
ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਹਿੰਦੁਸਤਾਨ 'ਚ ਜਿਹੜਾ ਮੁੱਦਾ ਲੱਗ ਰਿਹਾ ਕਿ ਇਹ ਪ੍ਰਾਈਮ ਮਿਨਿਸਟਰ ਮੋਦੀ ਔਰ ਉਹਨਾਂ ਦੀ ਜਿਹੜੀ ਪਿਛਲੀ ਦਸਾਂ ਸਾਲਾਂ ਦੀ ਕਾਰਕਰਦਗੀ ਹੈ ਔਰ ਉਹ ਇੱਕ ਅਜ਼ਮਾਇਸ਼ ਦੇ ਵਿੱਚੋਂ ਦੀ ਗੁਜ਼ਰ ਚੁੱਕੇ ਹੈ, ਉਹਨਾਂ ਦਾ ਆਪਣਾ ਜਿਹੜਾ ਦਾਮਨ ਹੈ ਉਹ ਪਾਕ ਸਾਫ ਹੈ। ਸੋ ਮੁੱਦਾ ਤਾਂ ਇਹੀ ਹੈ ਕਿ ਕੀ ਮੋਦੀ ਸਾਹਿਬ ਨੂੰ ਵਾਪਸ ਲੈ ਕੇ ਆਉਣਾ ਹੈ ਹਿੰਦੁਸਤਾਨ ਦੀ ਇਸ ਸਰਕਾਰ 'ਚ ਕਿ ਨਹੀਂ। ਬਾਕੀ ਜਿਹੜੇ ਹੈ ਮੁੱਦੇ ਜਿਹੜੇ ਹੈ ਉਹ ਹਰੇਕ ਸਟੇਟ ਦੇ ਆਪਣੇ ਆਪਣੇ ਹੁੰਦੇ ਆ, ਪੰਜਾਬ ਦੇ ਆਪਣੇ ਆ, ਜ਼ਾਹਿਰ ਹੈ ਦੱਖਣ ਦੇ ਕੋਈ ਹੋਰ ਹੋਣਗੇ, ਪਰ ਬੜੀ ਆਸ ਤੇ ਉਮੀਦ ਨਾਲ ਕਿ ਪੰਜਾਬ ਦੇ ਲੋਕ ਕੋਈ ਐਸਾ ਫੈਸਲਾ ਕਰਨਗੇ ਜਿਹਦੇ ਨਾਲ ਕਿ ਇਹ ਜਿਹੜਾ ਪੰਜਾਬ ਭਟਕਦਾ ਫਿਰਦਾ, ਠੋਕਰਾਂ ਖਾਂਦਾ ਫਿਰਦਾ, ਇਹਦੇ ਚੋਂ ਅਸੀਂ ਪੰਜਾਬ ਨੂੰ ਕੱਢ ਸਕੀਏ।
ਮਨਪ੍ਰੀਤ ਬਾਈਟ ਕਰ ਰਹੇ ਹਾਂ, ਬਾਈਟ ਕਰ ਰਹੇ ਮਨਪ੍ਰੀਤ ਬਾਦਲ। ਸਾਨੂੰ ਦਿੱਤਾ ਹੋਇਆ ਦਿੱਤਾ ਹੋਇਆ ਦਿੱਤਾ
ਨਾਭਾ ਹਲਕੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਆਪਣੇ ਉਮੀਦਵਾਰ ਦੇ ਹੱਕ ਵਿੱਚ ਵੋਟ ਪਾਉਣ ਪਹੁੰਚੇ। ਉਹਨਾਂ ਕਿਹਾ ਹੈ ਕਿ ਵੋਟ ਪਾਉਣ ਦਾ ਅਧਿਕਾਰ ਸਭ ਨੂੰ ਹੈ ਤੇ ਅੱਜ ਲੋੜ ਹੈ ਦੇਸ਼ ਦਾ ਸਹੀ ਪ੍ਰਧਾਨ ਮੰਤਰੀ ਚੁਣਨ ਦੀ। ਉਹਨਾਂ ਸਾਰੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਘਰਾਂ ਤੋਂ ਬਾਹਰ ਆਉਣ ਤੇ ਆਪਣੇ ਵੋਟ ਦਾ ਇਸਤੇਮਾਲ ਕਰਨ।
ਅ, ਮਾਰਚ ਦੇ ਵਿੱਚ ਚੋਣ ਜਾਬਤਾ ਲੱਗਿਆ ਸੀ, ਮਾਰਚ ਨਿਕਲਿਆ, ਅਪ੍ਰੈਲ ਨਿਕਲਿਆ, ਮਈ ਤੇ ਅੱਜ ਇੱਕ ਜੂਨ ਹੋ ਗਈ ਹੈ। ਅੱਜ ਵੋਟ ਪਾਉਣ ਦਾ ਅਧਿਕਾਰ, ਇਹ ਵੋਟ ਜਿਹੜੀ ਹੈ ਪ੍ਰਾਈਮ ਮਿਨਿਸਟਰ ਚੁਣਨ ਵਾਸਤੇ ਹੈ, ਪ੍ਰਧਾਨ ਮੰਤਰੀ, ਦੇਸ਼ ਦਾ ਉਹ ਵਿਅਕਤੀ ਜਿਹੜਾ ਪੂਰੇ ਦੇਸ਼ ਦਾ ਭਵਿੱਖ ਤੈਅ ਕਰਦਾ, ਦੇਸ਼ ਦਾ ਉਹ ਵਿਅਕਤੀ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਆਪਣੇ ਦੇਸ਼ ਦੀ ਛਵੀ ਬਣਾਉਂਦਾ ਕਿ ਸਾਡੇ ਦੇਸ਼ ਦਾ ਅ, ਜਿਹੜਾ ਜੀ ਡੀ ਪੀ ਕਿੱਥੇ ਖੜ੍ਹੀ ਆ, ਸਾਡੇ ਦੇਸ਼ ਦਾ ਕਲਚਰ ਕਿੱਥੇ ਸਟੈਂਡ ਕਰਦਾ, ਸਾਡੇ ਦੇਸ਼ ਦੀ ਪਾਲਿਸੀ ਕਿੱਥੇ ਸਟੈਂਡ ਕਰਦੀ ਆ, ਆਯਾਤ ਨਿਰਯਾਤ ਅਸੀਂ ਕੀ ਵੇਚ ਰਹੇ ਹਾਂ, ਕੀ ਖਰੀਦ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਇੰਟਰਨੈਸ਼ਨਲ ਲੈਵਲ 'ਤੇ ਜਿਹੜੀਆਂ ਨੇ ਕਾਊਂਟ ਹੁੰਦੀਆਂ ਨੇ। ਅਤੇ ਇਹਦੀ ਅੱਜ ਨਾਭਾ ਮੇਰੀ ਮੇਰੀ ਵੋਟ ਜਿਹੜੀ ਹੈ ਨਾਭਾ ਵਿਧਾਨ ਸਭਾ ਦੇ ਵਿੱਚ ਸਰਕਾਰੀ ਦਮਨ ਕਾਲਜ ਦੇ ਵਿੱਚ ਮੈਂ ਹੁਣੇ ਵੋਟ ਪੋਲ ਕੀਤੀ ਹੈ। ਮੈਂ ਸਭ ਨੂੰ ਬੇਨਤੀ ਕਰਦਾ ਕਿ ਵੋਟ ਜ਼ਰੂਰ ਕਰੋ। ਆਪਾਂ ਬਾਅਦ 'ਚ ਕਿਸੇ ਨੂੰ ਕਿੰਤੂ ਪਰੰਤੂ ਕਰਨ ਨਾਲੋਂ ਵੀ ਉਹ ਚੰਗਾ ਉਹ ਮਾੜਾ ਜੀ, ਮੈਂ ਇਸ ਕਰਕੇ ਨਹੀਂ ਵੋਟ ਕੀਤੀ, ਇਸ ਵੋਟ ਜ਼ਰੂਰ ਕਰੋ। ਜੋ ਤੁਹਾਡਾ ਮਤ ਹੈ, ਜੋ ਤੁਸੀਂ ਸੋਚਦੇ ਹੋ, ਅਗਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸੋਚਦੇ ਹੋ ਕਿ ਚੰਗੀ ਐਜੂਕੇਸ਼ਨ ਮਿਲੇ, ਚੰਗੀ ਸਿਹਤ ਮਿਲੇ, ਨਾਭਾ ਸ਼ਹਿਰ ਸਾਫ਼ ਹੋਇਆ, ਆਪਣਾ ਵਿਧਾਨ ਸਭਾ ਦੇ ਵਿੱਚ ਹੋਰ ਡਿਵੈਲਪਮੈਂਟ ਹੋਵੇ, ਨਾਭਾ ਸ਼ਹਿਰ ਦੀ ਹੋਰ ਡਿਵੈਲਪਮੈਂਟ ਹੋਵੇ, ਤਾਂ ਫਿਰ ਡਿਵੈਲਪਮੈਂਟ ਜਿਹੜੀ ਆ ਕਰਨੀ ਆ ਪੰਜਾਬ ਸਰਕਾਰ ਨੇ, ਤਾਂ ਮੈਂ ਬੇਨਤੀ ਕਰਦਾ ਕਿ ਸਾਰੇ ਉਹ ਸਾਰੇ ਕੰਮਕਾਰ ਨੂੰ ਦੇਖ ਕੇ ਫੈਸਲਾ ਕਰੋ। ਦੇਖੋ ਕੌਣ ਚੰਗਾ ਕੌਣ ਮਾੜਾ, ਇਹ ਜਿਹੜੇ ਲੋਕਤੰਤਰ 'ਚ ਲੋਕਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ। ਤੁਸੀਂ ਹਰ ਚੀਜ਼ ਜਾਣਦੇ ਹੋ। ਪਹਿਲਾਂ ਕੀ ਹੋਇਆ, ਕੀ ਆਪਾਂ ਕਿਸੇ ਦਾ ਭਵਿੱਖ ਬਚਾਉਣ ਦੀ ਵੋਟ ਪਾ ਰਹੇ ਹਾਂ ਜੀ ਵੀ ਪਹਿਲਾਂ ਕਿਸੇ ਨੂੰ ਚਾਰ ਵਾਰ ਬਣਾ ਤਾ ਹੁਣ ਪੰਜਵੀਂ ਵਾਰ ਬਣਾਉਣਾ ਜੀ? ਕੀ ਕਿਸੇ ਨੂੰ ਆਪਾਂ ਇਸ ਕਰਕੇ ਵੋਟ ਪਾ ਰਹੇ ਹਾਂ ਜੀ ਕਿ ਉਹ ਫਲਾਣੀ ਪਾਰਟੀ ਨਾਲ ਜੁੜਿਆ? ਨੋ, ਇਸ ਕਰਕੇ ਵੋਟ ਪਾਓ ਕਿ ਇਨਸਾਨ ਚੰਗਾ ਕੌਣ ਹੈ, ਕਿਰਦਾਰ ਕਿਹਦਾ ਚੰਗਾ, ਕਿਹੜਾ ਬੰਦਾ ਕੰਮ ਕਰਨ ਵਾਲਾ ਔਰ ਕਿਹਨੇ ਬਿਹਤਰ ਕੰਮ ਕੀਤਾ, ਉਹ ਸੋਚ ਕੇ ਵੋਟ ਪਾਓਗੇ ਤਾਂ ਆਪਣਾ ਆਉਣ ਵਾਲਾ ਭਵਿੱਖ ਵੀ ਉਜਵਲ ਹੋਏਗਾ ਔਰ ਜਿਹੜੇ ਦੂਸਰੇ ਲੀਡਰ ਨੇ ਉਹਨਾਂ ਨੂੰ ਵੀ ਕੰਨ ਹੋ ਜਾਣਗੇ ਕਿ ਭਾਈ ਲੋਕ ਤਾਂ ਕੰਮ ਦੇਖ ਕੇ ਵੋਟ ਪਾਉਂਦੇ, ਕੰਮ ਦੀ ਰਾਜਨੀਤੀ ਕਰੋ ਨਾ ਕਿ ਚੰਮ ਦੀ।
ਇਸ ਵਾਰ ਚੇਂਜ ਕੀ ਲੱਗ ਰਿਹਾ ਜੀ?
ਖਡੂਰ ਸਾਹਿਬ ਹਲਕੇ ਦੇ akali dal ਬਾਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਆਪਣੇ ਕਾਫਲੇ ਸਮੇਤ ਆਪਣੇ ਪੋਲਿੰਗ ਬੂਥ ਤੇ ਵੋਟ ਪਾਉਣ ਲਈ ਪਹੁੰਚੇ। ਉਹਨਾਂ ਕਿਹਾ ਕਿ ਹਰ ਡੱਬੇ ਵਿੱਚ ਸਿਰਫ ਵਲਟੋਹਾ ਹੀ ਹੈ। ਉਹਨਾਂ ਕਿਹਾ ਕਿ ਵੋਟਰਾਂ ਵਿੱਚ ਕਾਫੀ ਉਤਸ਼ਾਹ ਹੈ ਤੇ ਇਸ ਲਈ ਲੋਕੀ ਸਵੇਰ ਤੋਂ ਹੀ ਲਾਈਨਾਂ ਵਿੱਚ ਖੜੇ ਹੋ ਗਏ ਹਨ ਵੋਟ ਪਾਉਣ ਲਈ। ਵੋਟ ਪਾਉਣ ਸਮੇਂ ਸਰਦਾਰ ਵਿਰਸਾ ਸਿੰਘ ਵਲਟੋਹਾ ਕਾਫੀ ਉਤਸ਼ਾਹਿਤ ਵੀ ਨਜ਼ਰ ਆਏ। ਹੁਣ ਗੱਲ ਕਰਦੇ ਹਾਂ ਹਲਕਾ ਹੁਸ਼ਿਆਰਪੁਰ ਦੀ, ਜਿੱਥੇ ਭਾਜਪਾ ਦੇ ਉਮੀਦਵਾਰ ਸ਼੍ਰੀ ਸੋਮ ਪ੍ਰਕਾਸ਼ ਪਰਿਵਾਰ ਸਮੇਤ ਵੋਟ ਪਾਉਣ ਲਈ ਪਹੁੰਚੇ। ਇਸ ਮੌਕੇ ਤੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਹੈ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਇਹੀ ਮੌਕਾ ਹੈ ਇੱਕ ਚੰਗੇ ਸਰਕਾਰ ਚੁਣਨ ਦਾ। ਉਹਨਾਂ ਨੇ ਵੋਟਰਾਂ ਦਾ ਧੰਨਵਾਦ ਵੀ ਕੀਤਾ।
ਅੱਜ ਇੱਕ ਤਰੀਕ ਨੂੰ ਸੱਤ ਵਜੇ ਤੋਂ VOTING ਸ਼ੁਰੂ ਹੋਈ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅਪੀਲ ਕਰੂੰਗੀ ਕਿ ਆਪਣੀ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ, ਕਿਉਂਕਿ ਇਹਦੇ ਵਿੱਚ ਦੇਸ਼ ਦਾ ਭਵਿੱਖ ਹੈ ਔਰ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਈ ਹਾਂ। ਸੋ ਆਓ ਸਾਰੇ ਰਲ ਕੇ ਦੇਸ਼ ਦੇ ਭਵਿੱਖ ਨੂੰ, ਦੇਸ਼ ਦੀ ਤਰੱਕੀ ਨੂੰ ਸਾਥ ਦਈਏ ਔਰ ਵੋਟਾਂ ਪਾਉਣ ਜ਼ਰੂਰ ਆਈਏ।
ਗਰਮੀ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੀਤੇ ਗਏ ਪ੍ਰਬੰਧ ਕਿੱਦਾਂ ਦੇ ਲੱਗਦੇ ਨੇ, ਕਿ ਸਾਰੇ ਅਰੇਂਜਮੈਂਟ ਪੂਰੇ ਨੇ?
ਠੀਕ ਹੈ, ਗਰਮੀ ਹੈ ਔਰ ਚਾਹੀਦੀ ਹੈ ਕਿ ਪੱਖੇ ਵਗੈਰਾ ਲਗਾ ਦੇਣੇ ਚਾਹੀਦੇ ਸੀ ਬਾਹਰ ਵੀ, ਪਰ ਕੋਈ ਨਹੀਂ, ਅਰੇਂਜ ਹੋ ਰਿਹਾ, ਸਾਰਾ ਕੁਝ ਠੀਕ ਹੋ ਜਾਊਗਾ। ਵੋਟਰ ਨੂੰ ਕੋਈ ਵੀ ਮੁਸ਼ਕਲ ਨਹੀਂ ਆਊਗੀ ਵੋਟ ਪਾਉਣ ਲਈ। ਔਰ ਮੈਂ ਅਪੀਲ ਕਰੂੰਗੀ ਕਿ ਗਰਮੀ ਦੀ ਪਰਵਾਹ ਨਾ ਕਰਕੇ ਵੋਟ ਪਾਉਣ ਜ਼ਰੂਰ ਆਓ।
ਧੰਨਵਾਦ ਜੀ।
ਲੋਕ ਸਭਾ ਸੀਟ ਫਰੀਦਕੋਟ ਤੋਂ ਸ਼੍ਰੋਮਣੀ akali dal ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਨੇ ਆਪਣੀ ਪਤਨੀ ਅਤੇ ਦੋ ਬੇਟੀਆਂ ਨਾਲ ਪਹੁੰਚ ਕੇ ਵੋਟ ਪਾਈ। ਹਲਕੇ ਦੇ ਲੋਕਾਂ ਨੂੰ ਕੀਤੀ ਖੇਤਰੀ ਪਾਰਟੀ ਨੂੰ ਵੋਟ ਪਾਉਣ ਦੀ ਅਪੀਲ। ਉਹਨਾਂ ਕਿਹਾ ਕਿ ਲੋਕਲ ਉਮੀਦਵਾਰ ਨੂੰ ਵੋਟ ਪਾਓ ਤੇ ਰਾਜਵਿੰਦਰ ਸਿੰਘ ਦੀ ਬੇਟੀ ਨੇ ਪਹਿਲੀ ਵਾਰ ਵੋਟ ਪਾਈ। ਉਹਨਾਂ ਕਿਹਾ ਕਿ ਅੱਜ ਜ਼ਿੰਦਗੀ ਦਾ ਇਤਿਹਾਸ ਬਣਿਆ ਹੈ ਕਿ ਪਹਿਲੀ ਵੋਟ ਉਹ ਵੀ ਮੈਂ ਪਾਈ ਆਪਣੇ ਪਾਪਾ ਨੂੰ। ਬੇਟੀ ਨੇ ਯੂਥ ਨੂੰ ਅਪੀਲ ਕੀਤੀ। ਉਹਨਾਂ ਕਿਹਾ ਹੈ ਕਿ ਬਹੁਤ ਹੀ ਜੋਸ਼ ਹੈ ਤੇ ਹੋਸ਼ ਤੋਂ ਕੰਮ ਲੈ ਕੇ ਵਧੀਆ ਉਮੀਦਵਾਰ ਨੂੰ ਹੀ ਵੋਟ ਪਾਓ।
ਅ, ਅੱਜ ਦੀ ਜਿਹੜੀ ਵੋਟ ਆ ਉਹ ਖਾਸ ਹੈ, ਕਿਉਂਕਿ ਪਹਿਲਾਂ ਮੈਂ ਦੂਸਰੇ ਉਮੀਦਵਾਰਾਂ ਨੂੰ ਪਾਉਂਦਾ ਹੁੰਦਾ ਸੀ ਵੋਟ। ਅੱਜ ਜਿਹੜੀ ਇਹ ਵੋਟ ਹੈ ਮੈਂ ਆਪਣੇ ਲਈ ਖੁਦ ਲਈ ਕਾਸਟ ਕੀਤੀ ਹੈ ਔਰ ਮੇਰੀ ਬੇਟੀ ਹੈ ਨੂਰਦੀਪ ਰੰਧਾਵਾ, ਇਹਨੇ ਵੀ ਪਹਿਲੀ ਵੋਟ ਜਿਹੜੀ ਅੱਜ ਪਾਈ ਹੈ ਔਰ ਸਾਰੇ ਪਰਿਵਾਰ ਨੇ। ਮੈਨੂੰ ਬਹੁਤ ਚੰਗਾ ਲੱਗਿਆ ਔਰ ਬਹੁਤ ਚੰਗਾ ਲੱਗਿਆ ਔਰ ਅ, ਲੋਕਾਂ ਵੱਲੋਂ ਵੀ ਜਿਹੜਾ ਭਰਪੂਰ ਸਮਰਥਨ ਮਿਲ ਰਿਹਾ, ਭਰਪੂਰ ਹੁੰਗਾਰਾ ਮਿਲ ਰਿਹਾ।
ਲਿਵਿੰਗ ਇੰਡੀਆ ਥੱਲੇ ਕਰ ਲਿਓ ਜੀ।
ਬੇਟੀ ਵੱਲੋਂ ਪਹਿਲੀ ਵਾਰ ਵੋਟ ਪਾਈ ਗਈ ਹੈ?
ਫਸਟ ਟਾਈਮ ਵੋਟ ਪਾਈ ਗਈ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਲੱਗ ਰਹੇ ਜੀ ਅਗਲਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸਰ?
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗਿਆ?
ਅ, ਪ੍ਰਬੰਧ ਵਧੀਆ ਹੈ ਜੀ। ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਅਮਨ ਸ਼ਾਂਤੀ ਦੇ ਨਾਲ ਆਪਣੇ ਲੋਕਲ ਉਮੀਦਵਾਰ ਨੂੰ ਦੇਖਦੇ ਹੋਏ ਵੋਟ ਦਾ ਇਸਤੇਮਾਲ ਕਰਨਾ, ਕਿਉਂਕਿ ਇਹ ਇਹ ਵੋਟ ਦੀ ਕੀਮਤ ਬਹੁਤ ਹੈ। ਇਹ ਵੋਟ ਨੂੰ ਸਹੀ ਜਗ੍ਹਾ ਦੇ ਉੱਤੇ ਅਸੀਂ ਮਤਦਾਨ ਕਰਕੇ ਤਾਂ ਸਾਡੇ ਅਗਲੇ ਪੰਜ ਸਾਲ ਜਿਹੜੇ ਬੜੇ ਸੁਰੱਖਿਅਤ ਰਹਿ ਸਕਦੇ।
ਸਰ, ਧਰਮਕੋਟ ਹੁਣੇ ਤੁਸੀਂ ਗੇੜਾ ਕੱਟ ਕੇ ਆਏ ਹੋ, ਅ, ਪਤਾ ਲੱਗਿਆ ਕਿ ਉੱਥੇ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਵੋਟਰਾਂ 'ਚ?
ਧਰਮਕੋਟ ਏਰੀਏ ਦੇ ਵਿੱਚ ਜਿਹੜੇ ਮੌਜੂਦਾ ਸਰਕਾਰ ਦੇ ਇਹ ਜਿਹੜੇ ਅ, ਦਵਿੰਦਰਜੀਤ ਸਿੰਘ ਲਾਡੀ ਢੋਸ ਹੈਗੇ ਨੇ ਐਮ ਐਲ ਏ, ਉਹਨਾਂ ਨੇ ਦਹਿਸ਼ਤ ਦਾ ਮਾਹੌਲ ਜ਼ਿਆਦਾ ਲੋਕਾਂ ਦੇ ਵਿੱਚ ਪਾ ਰੱਖਿਆ ਔਰ ਲੋਕਾਂ ਨੂੰ ਬੂਥ ਲਾਉਣ ਤੋਂ ਵੀ ਉਹ ਧੱਕੇ ਦੇ ਨਾਲ, ਪ੍ਰਸ਼ਾਸਨ ਦੀ ਮਦਦ ਦੇ ਨਾਲ, ਪੁਲਿਸ ਦੀ ਅ, ਮਦਦ ਦੇ ਨਾਲ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਰਜ਼ਾ ਕਈਆਂ ਤੇ ਨਜਾਇਜ਼ ਡਰਾ ਰਹੇ ਹੈ।
ਸਰ, ਥੱਲੇ ਕਰ ਲਓ ਜੀ ਪਲੀਜ਼।
ਪਰ ਲੋਕਾਂ ਦੇ ਵਿੱਚ ਉਤਸ਼ਾਹ, ਲੋਕ ਮਨ ਬਣਾਈ ਬੈਠੇ ਆ ਕਿ ਸ਼੍ਰੋਮਣੀ akali dal ਨੂੰ ਇਸ ਵਾਰ ਉਹ ਲੋਕ ਫਤਵਾ ਦੇਣ ਦੇ ਲਈ ਬਿਲਕੁਲ ਤਿਆਰ ਤਿਆਰ ਨੇ ਔਰ ਲੋਕ ਬਿਲਕੁਲ ਉਹਨਾਂ ਦੇ ਬਿਨਾਂ ਡਰ ਤੋਂ ਰਹਿਤ ਹੋ ਕੇ ਲੋਕ ਵੋਟ ਦਾ ਇਸਤੇਮਾਲ ਕਰਨਗੇ।
ਪਰ ਆਮ ਆਦਮੀ ਪਾਰਟੀ ਦਾ ਵੀ ਕਹਿਣਾ ਕਿ ਜੋ ਤੇਰਾਂ ਜ਼ੀਰੋ ਨਾਲ ਅਸੀਂ ਜਿੱਤਾਂਗੇ।
ਬਿਲਕੁਲ, ਤਸਵੀਰਾਂ ਤੁਸੀਂ।
ਖੁਸ਼ੀ ਦੀ ਗੱਲ ਹੈ ਕਿ ਲੋਕਾਂ ਵਿੱਚ ਪੂਰਾ ਉਤਸ਼ਾਹ ਹੈ ਤੇ ਲੋਕੀ ਇਸ ਵਾਰ ਜ਼ੋਰਾਂ ਸ਼ੋਰਾਂ ਨਾਲ ਵੋਟ ਪਾ ਰਹੇ ਹਨ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਕੀਤਾ। ਉਹਨਾਂ ਕਿਹਾ ਹੈ ਕਿ ਝਾੜੂ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਤੇ ਲੋਕੀ ਮੁੜ ਆਪ ਦੇ ਉਮੀਦਵਾਰਾਂ ਨੂੰ ਵੋਟ ਪਾ ਰਹੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਕਈ ਪੋਲਿੰਗ ਬੂਥਾਂ ਤੇ ਜਾ ਕੇ ਆਏ ਹਨ ਤੇ ਆਪ ਨੂੰ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਪਹਿਲਾਂ ਤਾਂ ਖੁਸ਼ੀ ਦੀ ਗੱਲ ਇਹ ਆ ਕਿ ਬਹੁਤ ਲੋਕ ਘਰਾਂ ਤੋਂ ਵੋਟ ਪਾਉਣ ਆਏ ਆ ਬੂਥਾਂ ਤੇ। ਬਹੁਤ ਬੂਥਾਂ ਤੇ ਮੈਂ ਜਾਇਆ, ਜਿੱਥੇ ਜਾਈਦਾ ਲੋਕਾਂ ਨੇ ਰੌਣਕ ਪੂਰੀ ਲੱਗੀ ਹੈ। ਮੇਰੀ ਫਿਰ ਲੋਕਾਂ ਨੂੰ ਬੇਨਤੀ ਆ ਵੀ ਗਰਮੀ ਬੜੀ ਹੈ, ਹਰ ਇੱਕ ਜਣਾ ਆ ਕੇ ਆਪਣੀ ਵੋਟ ਦੀ ਵਰਤੋਂ ਕਰੇ ਔਰ ਸਾਨੂੰ ਤੇ ਝਾੜੂ ਨੂੰ ਬਹੁਤ ਵਧੀਆ ਰਿਸਪੌਂਸ। ਹਾਂ।
ਰਾਮਪੁਰਾ ਫੂਲ ਹਲਕੇ ਤੋਂ ਆਪ ਦੇ ਵਿਧਾਇਕ ਬਲਕਾਰ ਸਿੱਧੂ ਆਪਣੇ ਪਰਿਵਾਰ ਸਮੇਤ ਵੋਟ ਪਾਉਣ ਲਈ ਪਹੁੰਚੇ ਤੇ ਇਸ ਵਾਰ ਉਹਨਾਂ ਦੇ ਬੇਟੇ ਨੇ ਪਹਿਲੀ ਵਾਰ ਆਪਣੀ ਵੋਟ ਦਾ ਇਸਤੇਮਾਲ ਕੀਤਾ। ਉਹਨਾਂ ਕਿਹਾ ਕਿ ਉਤਸ਼ਾਹਿਤ ਹਨ ਕਿ ਦੇਸ਼ ਦੀ ਇਸ ਚੋਣ ਵਿੱਚ ਉਹਨਾਂ ਨੇ ਯੋਗਦਾਨ ਪਾਇਆ ਹੈ। ਬਲਕਾਰ ਸਿੱਧੂ ਦੀ ਪਤਨੀ ਦੇ ਖੁਦ ਬਲਕਾਰ ਨੇ ਕਿਹਾ ਹੈ ਕਿ ਗਰਮੀ ਬਹੁਤ ਹੈ ਪਰ ਲੋਕਾਂ ਦਾ ਉਤਸ਼ਾਹ ਠੰਡਾ ਨਹੀਂ ਪੈ ਰਿਹਾ।
ਕੀ ਕਹੋਗੇ?
ਕਿਹੋ ਜਿਹਾ ਲੱਗਿਆ ਤੁਹਾਨੂੰ? ਫਸਟ ਆਫ ਆਲ ਮੈਂ ਬਹੁਤ ਜ਼ਿਆਦਾ ਗਰਵ ਮਹਿਸੂਸ ਕਰ ਰਿਹਾ ਜੀ। ਮੈਂ ਆਪਦੇ ਦੇਸ਼ ਦੇ ਅ, ਲੋਕ ਸਭਾ ਇਲੈਕਸ਼ਨਾਂ 'ਚ, ਜਿਹੜੇ ਕਿ ਨੈਸ਼ਨਲ ਇਲੈਕਸ਼ਨ ਨੇ, ਉਹਨਾਂ ਦੇ ਇਲੈਕਸ਼ਨਾਂ ਵਿੱਚ ਭਾਗ ਲੈ ਪਾਇਆ ਤੇ ਆਪਦਾ ਯੋਗਦਾਨ ਦੇ ਪਾਇਆ। ਮੇਰੇ ਹਿਸਾਬ ਨਾਲ ਜਿੰਨੇ ਵੀ ਮੇਰੇ ਵਰਗੇ ਨੌਜਵਾਨ ਨੇ ਜਿਹੜੇ ਪਹਿਲੀ ਵਾਰ ਵੋਟ ਪਾ ਰਹੇ ਨੇ, ਉਹਨਾਂ ਨੂੰ ਆਪਦੇ ਵੱਲੋਂ ਜਿੰਨੀ ਵੀ ਉਹਨਾਂ ਨੂੰ ਜਾਣਕਾਰੀ ਹੈ, ਜਿੰਨੀ ਇਨਫੋਰਮੇਸ਼ਨ ਆ, ਆਪਦਾ ਮਤਦਾਨ ਦੇਣ ਆਉਣਾ ਚਾਹੀਦਾ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ, ਕਿਉਂਕਿ ਜੀ ਆਹ ਸ਼ੁਰੂਆਤ ਹੀ ਆਪਣੇ ਆਪਣੇ ਸ਼ੁਰੂਆਤੀ ਸਾਲ ਨੇ ਜਿੰਨਾ ਕਰਕੇ ਆਪਾਂ ਆਹੀ ਦੇਸ਼ 'ਚ ਅੱਗੇ ਵਧਣਾ, ਇਹਨੂੰ ਦੇਸ਼ ਨੂੰ ਅੱਗੇ ਵਧਾਉਣਾ, ਤੇ ਇੱਕ ਆਪਦਾ ਆਪਣਾ ਮਤਦਾਨ ਆਪਣੇ ਹਜ਼ਾਰਾਂ ਲੱਖਾਂ ਵਰਗਿਆਂ ਨਾਲ ਜੁੜ ਕੇ ਬਹੁਤ ਫਰਕ ਪਾ ਸਕਦਾ ਜੀ। ਆਹੀ ਮੇਰਾ ਸੰਦੇਸ਼ ਹੈ। Thank you.
ਜੀ, ਗਰਮੀ ਤਾਂ ਬਹੁਤ ਜ਼ਿਆਦਾ, ਪਰ ਫਿਰ ਵੀ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੋਟ ਸਾਡਾ ਇੱਕ ਮੇਨ ਅਧਿਕਾਰ ਆ। ਸਾਨੂੰ ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਆ, ਕਿਉਂਕਿ ਵੋਟਾਂ ਦੇ ਆਸਰੇ ਅਸੀਂ ਆਪਦੇ ਦੇਸ਼ ਦਾ ਭਵਿੱਖ ਚਾਹੁੰਦੇ ਆ ਔਰ ਇਹ ਵੋਟਾਂ ਤਾਂ ਬਹੁਤ ਜ਼ਰੂਰੀ ਨੇ ਹਰ ਇੱਕ ਲਈ ਤੇ ਸਾਰਿਆਂ ਨੂੰ ਆਪਣੇ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ।
ਮੈਂ ਸਾਰੇ ਹੀ ਅ, ਦੇਸ਼ ਵਾਸੀਆਂ ਨੂੰ ਤੇ ਸਾਡੇ ਰਾਮਪੁਰਾ ਪੂਰਬ ਵਿਧਾਨ ਸਭਾ ਹਲਕੇ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਅੱਜ, ਕਿਉਂਕਿ ਸਾਡੇ ਲੋਕ ਸਭਾ ਦੀ ਉਹ ਮਹਾਂ ਪੰਚਾਇਤ ਚੁਣੀ ਜਾ ਰਹੀ ਆ, ਜਿਹਦੇ ਨਾਲ ਦੇਸ਼ ਦਾ ਭਵਿੱਖ ਖੜਾ। ਮੈਂ ਹੀ ਬੇਨਤੀ ਕਰਦਾ, ਅਪੀਲ ਕਰਦਾ ਵੀ ਆਪਣੀ ਵੋਟ ਆਪਣੀ ਮਨਮਰਜ਼ੀ ਨਾਲ ਪਾ ਕੇ ਜਿੱਥੇ ਤੁਹਾਡਾ ਦਿਲ ਕਰਦਾ ਪਾ ਕੇ ਆਓ। ਕਿਸੇ ਦੇ ਕਹਿਣ ਤੇ ਜਾਂ ਕੋਈ ਇੱਦਾਂ ਨਾ ਹੋਵੇ, ਕੋਈ ਲੜਾਈ ਝਗੜੇ ਤੋਂ ਦੂਰ ਰਹੋ, ਕਿਉਂਕਿ ਇਹ ਹਰ ਬੰਦਾ ਆਪਣੀ ਸੋਚ ਲੈ ਕੇ ਚੱਲਦਾ ਵੀ ਕੌਣ ਲੀਡਰ ਵਧੀਆ, ਕਿਹਦੀ ਸਰਕਾਰ ਬਣਨੀ ਚਾਹੀਦੀ ਹੈ। ਇਹੀ ਬੇਨਤੀ ਹੈ ਵੀ ਸਾਰਾ ਕੰਮ ਪਿਆਰ ਮੁਹੱਬਤ ਦੇ ਨਾਲ, ਰਾਜ ਤੋਂ ਉੱਪਰ ਉੱਠ ਕੇ ਪਿਆਰ ਮੁਹੱਬਤ ਦੇ ਨਾਲ ਭਾਈਚਾਰਕ ਸਾਂਝ ਬਣਾਉਣੀ ਆ ਆਪਾਂ। ਵੋਟਾਂ ਦੇ ਨਾਲ ਇਹ ਨਹੀਂਗਾ ਵੀ ਅ, ਕਿਸੇ ਗੱਲ ਤੇ ਆਪਾਂ ਲੜਾਈ ਝਗੜਾ ਕਰੀਏ। ਇਹੀ ਬੇਨਤੀ ਕਰਦੇ ਵੀ ਸੁੱਖ ਸ਼ਾਂਤੀ ਨਾਲ ਵੋਟਾਂ ਪੈਣ। ਇਹੀ ਪ੍ਰਮਾਤਮਾ ਅੱਗੇ ਦੁਆ ਕਰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ।
ਕਾਂਗਰਸ ਪਾਰਟੀ ਤੋਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਉਮੀਦਵਾਰ ਵਿਜੇਂਦਰ ਸਿੰਗਲਾ ਆਪਣੇ ਪਰਿਵਾਰ ਸਮੇਤ ਸੰਗਰੂਰ ਹਲਕੇ ਵਿੱਚ ਸੁਖਪਾਲ ਖਹਿਰਾ ਦੇ ਹੱਕ ਵਿੱਚ ਵੋਟ ਪਾਉਣ ਲਈ ਪਹੁੰਚੇ। ਉਹਨਾਂ ਕਿਹਾ ਕਿ ਇਸ ਵਾਰ ਬਦਲਾਅ ਪੱਕਾ ਹੈ ਤੇ ਕੇਂਦਰ ਵਿੱਚ ਕਾਂਗਰਸ ਵੱਡੀ ਜਿੱਤ ਪ੍ਰਾਪਤ ਕਰੇਗਾ ਤੇ ਹੁਣ ਸਾਰੇ ਪਾਸੇ ਕਾਂਗਰਸ ਦੀ ਹੀ ਸਰਕਾਰ ਬਣੇਗੀ।
ਕੁਛ ਨਹੀਂ, ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ ਪੰਜਾਬ ਦੇ ਵਿੱਚ। ਔਰ ਅੱਜ ਮੈਂ ਆਪਣੇ ਆਪਣੀ ਵਾਈਫ ਨਾਲ ਆਪਣੇ ਸੰਗਰੂਰ ਦੇ ਵਿੱਚ ਵੋਟ ਪਾਉਣ ਵਾਸਤੇ ਆਇਆ ਹਾਂ, ਖਹਿਰਾ ਸਾਹਿਬ ਵਾਸਤੇ, ਪਾਰਟੀ ਵਾਸਤੇ। ਔਰ ਜੋ ਮਾਹੌਲ ਪੰਜਾਬ ਦਾ ਹੈ, ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ ਚਾਰ ਤਰੀਕ ਨੂੰ ਹਰ ਕੈਂਡੀਡੇਟ ਪੰਜਾਬ ਦਾ ਕਾਂਗਰਸ ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ, ਕਿਉਂਕਿ ਇਸ ਵਾਰ ਲੋਕਾਂ ਨੇ ਜੋ ਫਤਵਾ ਹੈ ਉਹ ਸੂਬਾ ਸਰਕਾਰ ਦੀ ਪਿਛਲੇ ਸਵਾ ਦੋ ਸਾਲ ਦੀ ਜੋ ਨਾਕਾਮੀ ਰਹੀ ਹੈ ਉਸ ਦੇ ਖਿਲਾਫ ਦੇਣਾ, ਔਰ ਜੋ bjp ਦੀ ਸਰਕਾਰ ਦੀ ਪਿਛਲੇ ਦਸ ਸਾਲ ਦੀ ਸਰਕਾਰ ਦਿੱਲੀ 'ਚ ਰਹੀ ਹੈ, ਜਿਸ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ, ਉਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਪੰਜਾਬ 'ਚ ਲੋਕਾਂ ਨੂੰ ਦੇਖਣ ਨੂੰ ਮਿਲੂਗਾ ਔਰ ਦਿੱਲੀ ਦੇ ਵਿੱਚ ਮਹਾਗਠਬੰਧਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜੀ ਹੋਊਗੀ। ਦੇਖੋ, ਇਹ ਹਰ ਕਾਂਗਰਸ ਪਾਰਟੀ ਦਾ ਵਰਕਰ ਜਿਹਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ ਇੱਕ ਮਹੀਨਾ, ਅੱਜ ਸਾਰੇ ਸਾਡੇ ਵਰਕਰ ਸਾਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪੱਖੀ ਹੈ, ਅੱਜ ਸਾਡੇ ਸਾਰੇ ਵਰਕਰ ਸਾਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨਗੇ, ਅੰਦਰ ਵੀ ਤੇ ਬਾਹਰ ਵੀ, ਤਾਂ ਕਿ ਵੱਧ ਤੋਂ ਵੱਧ ਪੋਲਿੰਗ ਹੋ ਸਕੇ। ਤੁਸੀਂ ਦੇਖੋ, ਭਾਵੇਂ ਉਰੇ ਗਰਮੀ ਹੈ, ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਹੈ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਹੈ। ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੈ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੇਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ।
ਸਰ, ਐਗਜ਼ਿਟ ਐਗਜ਼ਿਟ ਪੋਲ ਦੇ ਵਿੱਚ ਮਨਾ ਕੀਤਾ ਕਾਂਗਰਸ ਪਾਰਟੀ ਨੇ ਜਾਣ ਤੋਂ, ਜਿਹੜੇ ਚੈਨਲ ਐਗਜ਼ਿਟ ਪੋਲ ਨੇ।
ਉਹ ਤਾਂ ਇਸ ਕਰਕੇ ਹੈ ਕਿਉਂਕਿ ਜਿਹੜੇ ਚੈਨਲ ਹੈ, ਚਾਰ ਤਰੀਕ ਤੋਂ ਬਾਅਦ ਵਿਚਾਰੇ ਆਪਣੀ ਗੱਲ ਨੂੰ ਰੱਖ ਸਕਣਗੇ। ਹਾਲੇ ਤਾਂ ਦਬਾਅ 'ਚ ਹੀ ਰਹਿੰਦੇ ਸੀ ਪਿਛਲੇ ਦਸ ਸਾਲ ਤੋਂ। ਆਪਾਂ ਸਭ ਨੇ ਦੇਖਿਆ ਕਿ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਚੈਨਲਾਂ ਨਾਲ ਕੀ ਹੋ ਰਿਹਾ, ਜ਼ੀ ਨਾਲ ਕੀ ਹੋਇਆ ਤੇ ਕਿਸ ਤਰ੍ਹਾਂ ਅਜੀ ਅਜੀਤ ਅਖਬਾਰ ਨਾਲ ਕੀ ਹੋਇਆ। ਤੋ ਇਸ ਕਰਕੇ ਸਰਕਾਰਾਂ ਨੇ ਲੋਕਾਂ ਦੀ ਲੋਕਤੰਤਰ ਦਾ ਘਾਣ ਕਰਨ ਵਾਸਤੇ ਜ਼ੁਬਾਨ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ। ਇਸੇ ਕਰਕੇ ਤੁਸੀਂ ਦੇਖੋਗੇ, ਜਿਹੜਾ ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਟੀਚਾ ਪੂਰੇ ਹਿੰਦੁਸਤਾਨ 'ਚ ਚੱਲਿਆ, ਇਸ ਇਸ ਸੰਵਿਧਾਨ ਜੋ ਸਾਨੂੰ ਦੇਸ਼ ਨੂੰ ਮਿਲਿਆ, ਇਹ ਸਾਡੀ ਲੋਕਾਂ ਦੀ ਆਜ਼ਾਦੀ ਦੇ ਵਿੱਚ ਜੋ ਕੁਰਬਾਨੀਆਂ ਤੇ ਸ਼ਹਾਦਤਾਂ ਰਹੀਆਂ, ਉਹਦੇ ਕਰਕੇ ਮਿਲਿਆ ਸੀ। ਤੇ ਅੱਜ ਸੰਵਿਧਾਨ ਹੀ ਖਤਰੇ 'ਚ ਹੋ ਗਿਆ ਹੈ ਤੇ ਅੱਜ ਸਾਰਾ ਦੇਸ਼ ਸੰਵਿਧਾਨ ਨੂੰ ਬਚਾਉਣ ਵਾਸਤੇ ਖੜ੍ਹਾ ਹੈ। ਤੇ ਤੁਸੀਂ ਦੇਖਿਆ ਜਿਸ ਤਰ੍ਹਾਂ bjp ਦੀ ਵੱਡੇ ਵੱਡੇ ਲੀਡਰਾਂ ਦੇ ਬੁਖਲਾਹਟ ਆਈ ਪਈ ਹੈ, ਉਹ ਇਸੇ ਕਰਕੇ ਆਈ ਹੈ ਕਿ right to speech, right to work, ਮਤਲਬ ਕੋਈ ਵੀ ਕਿਸੇ ਚੀਜ਼ ਦਾ ਫਰੀਡਮ ਹੀ ਨਹੀਂ ਰਿਹਾ ਯਾਰ, ਤੁਸੀਂ ਕਿਸੇ ਚੀਜ਼ ਦੇ ਉੱਪਰ ਕੋਈ ਗੱਲ ਹੀ ਨਹੀਂ ਕਰ ਸਕਦੇ। ਤੋ ਇਸ ਕਰਕੇ ਅੱਜ ਜਿਹੜਾ ਸੰਵਿਧਾਨ ਬਚਾਉਣ ਵਾਸਤੇ ਵੋਟ ਲੋਕ ਪਾ ਰਹੇ ਆ ਔਰ ਲੋਕ ਦੇਸ਼ ਦੇ ਵਿੱਚ bjp ਨੂੰ ਔਰ ਸੂਬੇ ਵਿੱਚ ਆਮ ਆਦਮੀ ਪਾਰਟੀ ਨੂੰ।
ਕਈ ਥਾਂ ਤੇ ਵੀਵੀਪੈਟ ਮਸ਼ੀਨਾਂ ਵੀ ਖਰਾਬ ਹੋ ਗਈਆਂ, ਸੀਐਮ ਸਾਹਿਬ ਵੋਟ ਪਾ ਰਹੇ ਸੀ, ਉੱਥੇ ਵੀ ਖਰਾਬ ਹੋ ਗਈ।
ਨਹੀਂ, ਚਲੋ ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ, ਮਸ਼ੀਨ ਰਿਪਲੇਸ ਹੋ ਜਾਂਦੀ ਹੈ, ਉਹ ਕੋਈ ਐਡਾ ਵੱਡੀ ਗੱਲ ਨਹੀਂ ਹੈ। ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜੋ ਰੁਝਾਨ ਹੈ ਜਾਂ ਲੋਕਾਂ ਦਾ ਮਨ ਹੈ ਜਾਂ ਜੋ ਲੋਕਾਂ ਦਾ ਫਤਵਾ ਹੈ, ਉਹ ਅੱਜ ਵੱਡੇ ਪੱਧਰ ਦੇ ਉੱਪਰ ਸਮੁੱਚੇ ਪੰਜਾਬ 'ਚ ਹੀ ਨਹੀਂ, ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ, ਕਿਉਂਕਿ ਲੋਕ bjp ਨੂੰ, bjp ਦੀ ਕਾਰਗੁਜ਼ਾਰੀ ਨੂੰ ਹਰਾਉਣਾ ਚਾਹੁੰਦੇ ਆ, ਕਿਉਂਕਿ bjp ਦੀ ਸਰਕਾਰ ਸਿਰਫ ਪੰਜ ਦਸ ਬੰਦੇ, ਅਡਾਨੀ ਤੇ ਉਹਦੇ ਵਰਗੇ ਸਾਥੀ ਹੀ ਅਮੀਰ ਤੇ ਵੱਡੇ ਹੋਏ ਆ, ਉਹਨਾਂ ਦੀ ਕਰਜ਼ੇ ਮਾਫ ਹੋਏ ਆ, ਦੇਸ਼ ਅੱਗੇ ਨਹੀਂ ਵਧਿਆ। ਅੱਜ ਲੋਕ ਚਾਹੁੰਦੇ ਆ ਜਿਸ ਤਰ੍ਹਾਂ ਕਾਂਗਰਸ ਨੇ ਚੰਗੇ ਕਾਨੂੰਨ ਲਿਆਂਦੇ ਸੀ, ਮਨਮੋਹਨ ਸਿੰਘ ਜੀ ਨੇ ਚੰਗੇ ਕਾਨੂੰਨ ਲਿਆਂਦੇ ਸੀ, ਜਿਨੇ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਕੇ ਅੱਗੇ ਪਹੁੰਚਾਇਆ। ਤਾਂ ਅੱਜ ਤੁਸੀਂ ਦੇਖੋਗੇ ਵੱਡੇ ਪੱਧਰ ਦਾ ਫਤਵਾ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ 'ਚ ਹੀ ਨਹੀਂ, ਪੂਰੇ ਦੇਸ਼ 'ਚ ਮਿਲੂਗਾ।
ਠੀਕ ਹੈ। ਮੈਂ ਮੈਡਮ, ਤੁਸੀਂ ਬੋਲੋ।
ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜੇਂਦਰ ਸਿੰਗਲਾ ਜੀ ਦਾ, ਜਿਹੜੇ ਕਿ ਅਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ। ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ, ਬਲਕਿ ਸਾਰੇ ਕਾਂਗਰਸ ਕੇਡਰ ਨੇ ਬਹੁਤ ਮਜ਼ਬੂਤੀ ਨਾਲ। ਤੁਸੀਂ ਦੇਖਿਆ ਸਾਡਾ ਰੋਡ ਸ਼ੋਅ ਜਿਹੜਾ ਸੀ ਉਹ ਤੀਹ ਤਾਰੀਖ ਦਾ ਇੱਕ ਲਾਮਿਸਾਲ ਰੋਡ ਸ਼ੋਅ, ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਹੈ। ਔਰ ਅੱਜ ਮੈਂ ਇੱਕ ਗੱਲ ਥੋੜ੍ਹੀ ਜਿਹੀ ਤੁਹਾਡੇ ਜ਼ਰੀਏ ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਨ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ, ਉਹਨਾਂ ਨੂੰ ਮੈਂ ਇੱਕ ਗੱਲ ਲਿਆਂਦੀ ਉਹਨਾਂ ਦੇ ਧਿਆਨ 'ਚ ਕਿ ਪਿੰਡਾਂ 'ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ, ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ। ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਇਸ ਕੰਪਲੇਂਟ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਿਵਰਤਨ ਦੀ ਲਹਿਰ ਆ। ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ, ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ। ਆਪਣੇ ਵੱਲੋਂ ਟੋਟਲ ਆਪੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ। ਇਹਦਾ ਬੜਾ ਐਡਵਰਸ ਰਿਐਕਸ਼ਨ bjp ਦੇ ਖਿਲਾਫ ਹੋ ਰਿਹਾ। ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਹੋਛੇ ਪੱਧਰ ਦੀ ਤੇ ਨੀਵੇਂ ਪੱਧਰ ਦੇ ਬਿਆਨ ਈਵਨ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ। ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ, ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ। ਸੋ ਇੱਥੋਂ ਨਜ਼ਰ ਆ ਰਿਹਾ ਕਿ bjp ਘਬਰਾਹਟ 'ਚ ਆ ਔਰ India wants a change. India is a very progressive country, largest democracy in the world. They cannot uh, be tied down, they cannot be like gagged down, they cannot be intimidated. ਔਰ ਜਿਸ ਢੰਗ ਦੇ ਨਾਲ bjp ਨੇ ਮੈਜੋਰਿਟੇਰੀਅਨ ਪੋਲਿਟਿਕਸ ਖੇਡੀ ਆ, ਅੱਜ ਸੈਕੂਲਰ ਫੋਰਸਸ ਦੀ ਦੇਸ਼ ਵਿੱਚ ਪੱਕੇ ਤੌਰ ਤੇ ਉੱਤੇ ਚਾਰ ਤਰੀਕ ਨੂੰ ਜਿੱਤ ਹੋਵੇਗੀ। ਪੰਜਾਬ ਦੇ ਵਿੱਚ ਟੋਟਲ ਸਫਾਇਆ ਕਰਾਂਗੇ, ਕਿਉਂਕਿ ਜੇ ਮੋਦੀ ਤਾਨਾਸ਼ਾਹ ਹੈ ਤਾਂ ਭਗਵੰਤ ਤੇ ਕੇਜਰੀਵਾਲ ਵੀ ਘੱਟ ਨਹੀਂ ਗਏ। ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰਾਉਣ ਧਮਕਾਉਣ ਦੇ ਪੁਲਿਸ ਦੇ ਥਰੂ, ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ, ਉਸੇ ਤਰ੍ਹਾਂ ਹੀ ਮੀਡੀਆ ਨੂੰ ਗੈਗ ਕੀਤਾ। ਸਾਡੇ ਅਜੀਤ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਾਹਤ ਦਿੱਤੀ ਉਹਨਾਂ ਨੂੰ, ਉਹਨਾਂ ਦੀ ਅਰੈਸਟ ਇਹ ਕੀਤੀ ਆ। ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ, ਜ਼ੀ ਦਾ ਵੀ ਕਰਤਾ, ਜ਼ੀ ਟੀਵੀ ਦਾ ਸਪੈਸ਼ਲ ਅਟੈਕ। ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ। ਔਰ ਤੁਸੀਂ ਦੇਖਿਆ ਕਿ ਸਵਾਤੀ ਮਾਲੀਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਭਵ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ, ਗੁੰਡਿਆਂ ਦਾ। ਸੋ ਇਹ ਪਾਰਟੀ ਜਿਹੜੀ ਆ, ਇਹ ਆਪਣੇ ਅਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਆ। ਇਹ ਆਮ ਨਹੀਂ ਗੇ ਹੁਣ, ਇਹ ਖਾਸ ਖਾਸ ਆਦਮੀਆਂ ਦੀ ਪਾਰਟੀ ਆ। ਇਸ ਲਈ ਪੰਜਾਬ ਦੇ ਵਿੱਚ ਵੀ ਤੇਰਾਂ ਜ਼ੀਰੋ ਨਹੀਂ, ਐਤਕੀ ਜ਼ੀਰੋ ਤੇਰਾਂ ਵਾਸਤੇ ਭਗਵੰਤ ਤਿਆਰ ਰਹੇ।
ਰਾਜਪੁਰਾ ਹਲਕੇ ਵਿੱਚ ਆਪ ਵਿਧਾਇਕਾ ਸ਼੍ਰੀਮਤੀ ਨੀਨਾ ਮਿੱਤਲ ਆਪਣੇ ਪਰਿਵਾਰ ਸਮੇਤ ਪੋਲਿੰਗ ਬੂਥ ਤੇ ਵੋਟ ਪਾਉਣ ਲਈ ਪਹੁੰਚੇ ਤੇ ਉਹਨਾਂ ਕਿਹਾ ਕਿ ਵੋਟ ਪਾਉਣਾ ਸਭ ਦਾ ਅਧਿਕਾਰ ਹੈ ਤੇ ਨੀਨਾ ਮਿੱਤਲ ਨੇ ਵੀ ਕਿਹਾ ਕਿ ਗਰਮੀ ਦੇ ਬਾਵਜੂਦ ਵੋਟਰਾਂ ਦਾ ਜੋਸ਼ ਠੰਡਾ ਨਹੀਂ ਪੈ ਰਿਹਾ। ਉਹਨਾਂ ਅਪੀਲ ਕੀਤੀ ਕਿ ਘਰਾਂ ਚੋਂ ਨਿਕਲੋ ਤੇ ਵੋਟਾਂ ਪਾਓ।
ਕਿੰਨਾ ਕੁ ਉਤਸ਼ਾਹ ਹੈਗਾ ਲੋਕਾਂ ਦੇ ਵੋਟਾਂ ਪਾਉਣੇ ਦਾ?
ਬਹੁਤ ਉਤਸ਼ਾਹ ਹੈ ਜੀ। ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ ਔਰ ਰਾਜਪੁਰਾ ਵਿੱਚ ਅਸੀਂ ਕੰਮ ਕੀਤੇ ਆ, ਉਹਨਾਂ ਨੂੰ ਦੇਖਦੇ ਹੋਏ ਬਹੁਤ ਉਤਸ਼ਾਹ ਹੈ। ਔਰ ਦੂਜੀਆਂ ਪਾਰਟੀਆਂ ਦੇ ਤਾਂ ਬਥੇਰੇ ਥਾਂ ਤੇ ਬੂਥ ਵੀ ਨਹੀਂ ਲੱਗੇ ਔਰ ਪੋਲਿੰਗ ਸਟੇਸ਼ਨਾਂ 'ਚ ਬੈਠਣ ਲਈ ਉਹਨਾਂ ਨੂੰ ਬੰਦੇ ਵੀ ਨਹੀਂ ਮਿਲ ਰਹੇ।
ਤੁਹਾਡੇ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਵੋਟਰਾਂ ਵਾਸਤੇ?
ਸਾਰਾ ਪ੍ਰਬੰਧ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਗਿਆ ਹੈ। ਪਾ- ਵੋਟਰਾਂ ਲਈ ਪਾਣੀ ਦਾ ਪ੍ਰਬੰਧ ਹੈ, ਬੈਠਣ ਦਾ ਪ੍ਰਬੰਧ ਹੈ, ਤਾਂ ਕਿ ਇੰਨੀ ਗਰਮੀ ਵਿੱਚ ਕੋਈ ਪਰੇਸ਼ਾਨ ਨਾ ਹੋਵੇ। ਬਸ ਆਪਦੇ ਵੋਟ ਦਾ ਅਧਿਕਾਰ ਜ਼ਰੂਰ ਯੂਜ਼ ਕਰਨ ਔਰ VOTING ਪੂਲਾਂ VOTING ਸਟੇਸ਼ਨਾਂ ਤੱਕ ਉੱਥੇ ਜ਼ਰੂਰ ਪਹੁੰਚਣ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰੂੰਗੀ ਕਿ ਆਪਦੇ ਵੋਟ ਦੀ ਪਾਵਰ ਨੂੰ ਵੱਧ ਤੋਂ ਵੱਧ ਯੂਜ਼ ਕਰੋ, ਚਾਹੇ ਮੌਸਮ ਕੈਸਾ ਵੀ ਹੈ, ਪਰ ਆਪਦਾ ਵੋਟ ਪਾਉਣ ਜ਼ਰੂਰ ਆਓ। ਇਹ ਉਹ ਅਧਿਕਾਰ ਹੈ ਜਿਹਦੇ ਨਾਲ ਅਸੀਂ ਇੱਕ ਬਹੁਤ ਵੱਡਾ ਫੈਸਲਾ ਲੈਂਦੇ ਹਾਂ ਔਰ ਇਸ ਕਰਕੇ ਸਾਨੂੰ ਆਪਦਾ ਵੋਟ ਦਾ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ।
ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਜੀ?
ਪਿੰਡਾਂ 'ਚ ਤਾਂ ਬਥੇਰੀ ਜਗ੍ਹਾ ਇਹਨਾਂ ਦੇ ਬੂਥ ਵੀ ਨਹੀਂ ਲੱਗੇ ਹੋਏ। ਪਿੰਡਾਂ ਵਾਲੇ ਤਾਂ ਇੱਕ ਪਾਸੇ ਹੈ, ਝਾੜੂ ਫੇਰ ਫੇਰ ਰਹੇ ਹੈ। ਜਿਵੇਂ ਪਿਛਲੇ ਇਲੈਕਸ਼ਨਾਂ ਝਾੜੂ ਫੇਰਿਆ ਸੀ ਤੇ ਅੱਜ ਵੀ ਉਵੇਂ ਝਾੜੂ ਫਿਰੇਗਾ।
ਹਲਕਾ ਪਠਾਨਕੋਟ ਦੇ ਵਿਧਾਇਕ ਲਾਲਚੰਦ ਕਟਾਰੂਚੱਕ ਆਪਣੇ ਪਰਿਵਾਰ ਸਮੇਤ ਵੋਟ ਪਾਉਣ ਲਈ ਪਹੁੰਚੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੀਆਂ ਨੀਤੀਆਂ ਤੋਂ ਅੱਜ ਸਾਰੇ ਦੁਖੀ ਹਨ, ਇਸੇ ਕਰਕੇ ਲੋਕੀ ਬਦਲਾਅ ਚਾਹੁੰਦੇ ਹਨ ਤੇ ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਵੋਟਾਂ ਜ਼ਰੂਰ ਪਾਉਣ ਤਾਂ ਜੋ ਚੰਗੀ ਸਰਕਾਰ ਚੁਣੀ ਜਾ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਬੜੀ ਕੁਰਬਾਨੀਆਂ ਤੋਂ ਬਾਅਦ ਸਾਡੇ ਦੇਸ਼ ਦੇ ਲੋਕਾਂ ਨੂੰ ਆਜ਼ਾਦੀ ਮਿਲੀ ਔਰ ਉਸ ਆਜ਼ਾਦੀ ਦਾ ਅਰਥ ਇਹ ਹੈ ਕਿ ਲੋਕਾਂ ਨੂੰ ਆਪਣੀ ਵੋਟ ਦੁਆਰਾ ਆਪਣੀ ਸਰਕਾਰ ਚੁਣਨ ਦਾ ਅਧਿਕਾਰ ਮਿਲਿਆ। ਸੋ ਅੱਜ ਅ, ਲੋਕਤੰਤਰ ਦਾ ਮਹਾਂਪਰਵ ਦਾ ਆਖਰੀ ਗੇੜ ਹੈ, ਜਿੱਥੇ ਅੱਜ ਵੋਟਾਂ ਪੈ ਰਹੀਆਂ ਨੇ। ਸੋ ਸਭ ਲੋਕਾਂ ਨੂੰ ਇੱਕ ਨੇਕ ਦਿਲ ਇਨਸਾਨਾਂ ਨੂੰ ਔਰ ਚੰਗੀਆਂ ਪਾਰਟੀਆਂ ਨੂੰ ਚੁਣ ਕੇ ਅੱਗੇ ਲਿਆਉਣਾ ਚਾਹੀਦਾ। ਸੋ ਮੈਂ ਵੀ ਅੱਜ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ ਔਰ ਮੈਂ ਜ਼ਰੂਰ ਇਹ ਗੱਲ ਕਹਾਂਗਾ ਕਿ ਦੇਸ਼ ਦੇ ਅੰਦਰ ਇੱਕ ਐਸੀ ਸਰਕਾਰ ਹੈ ਜਿਹੜੀ ਸਰਕਾਰ ਹਰ ਵਰਗ ਦਾ ਗਲ ਘੋਟ ਰਹੀ ਹੈ ਔਰ ਉਸ ਸਰਕਾਰ ਨੂੰ ਚਲਦਾ ਕਰਨਾ ਇਸ ਵੇਲੇ ਦੇਸ਼ ਦੇ ਲੋਕਾਂ ਦੇ ਲਈ ਬੜਾ ਜ਼ਰੂਰੀ ਹੈ। ਸੋ ਇਸ ਦੇਸ਼ ਦੇ ਅੰਦਰ ਇੰਡੀਆ ਗਠਬੰਧਨ ਦੀ ਸਰਕਾਰ ਬਣੇ ਔਰ ਆਮ ਆਦਮੀ ਪਾਰਟੀ ਦਾ ਮੇਜਰ ਪਾਰਟ ਹੋਣ ਕਰਕੇ ਪੰਜਾਬ ਦੇ ਜਿਹੜੇ ਸਵਾਲ ਨੇ, ਜਿਹਨਾਂ ਸਵਾਲਾਂ ਨੂੰ ਪਿਛਲੀ ਸਰਕਾਰ ਨੇ ਅਣਦੇਖਾ ਕੀਤਾ, ਉਹਦੇ ਲਈ ਜ਼ਰੂਰੀ ਹੈ ਕਿ ਲੋਕ ਆਮ ਆਦਮੀ ਪਾਰਟੀ ਨੂੰ ਅ, ਡਟ ਕੇ ਵੋਟਾਂ ਪਾਉਣ ਔਰ ਜਿਹੜਾ ਤੇਰਾਂ ਜ਼ੀਰੋ ਦਾ ਸੰਕਲਪ ਹੈ ਮਾਨਯੋਗ ਮੁੱਖ ਮੰਤਰੀ ਜੀ ਦਾ, ਉਹ ਗੁਰਦਾਸਪੁਰ ਦੇ ਵਿੱਚ ਵੀ ਅ, ਲੋਕ ਪੂਰਾ ਕਰਨਗੇ। ਸੋ ਅੱਜ ਅ, ਮੇਰੀ ਸਮੁੱਚੇ ਵੋਟਰਾਂ ਨੂੰ ਅਪੀਲ ਹੈ ਕਿ ਅ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਿਛਲੇ ਦੋ ਸਾਲਾਂ 'ਚ ਬਹੁਤ ਹੀ ਵੱਡੇ ਲੋਕ ਪੱਖੀ ਕੰਮ ਕੀਤੇ ਆ, ਆਉਣ ਵਾਲੇ ਤਿੰਨ ਸਾਲਾਂ ਲਈ ਹੋਰ ਅਸੀਂ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰੀਏ। ਸੋ ਆਮ ਆਦਮੀ ਪਾਰਟੀ ਦੀ ਡਟ ਕੇ ਸਪੋਰਟ ਕਰਨ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਉਮੀਦਵਾਰ ਸੈਰੀ ਕਲਸੀ ਨੂੰ ਜਿਤਾਉਣ ਦੇ ਵਿੱਚ ਵੱਡਾ ਅ, ਯੋਗਦਾਨ ਪਾਉਣ, ਸਭ ਲੋਕਾਂ ਨੂੰ ਮੇਰੀ ਅਪੀਲ ਹੈ।
ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਇਸ ਵਿੱਚ ਲੋਕੀ ਫੈਸਲਾ ਕਰਦੇ ਹਨ ਕਿ ਕਿਸ ਤਰ੍ਹਾਂ ਦੀ ਸਰਕਾਰ ਆਏਗੀ। ਅੱਜ ਅੰਮ੍ਰਿਤਸਰ ਹਲਕੇ ਵਿੱਚ ਵੋਟ ਪਾਉਣ ਲਈ ਪਹੁੰਚੇ ਤਰਨਜੀਤ ਸਿੰਘ ਸੰਧੂ, ਉਹਨਾਂ ਕਿਹਾ ਕਿ ਅੰਮ੍ਰਿਤਸਰ ਵਿੱਚ ਡਿਵੈਲਪਮੈਂਟ ਦੀ ਬਹੁਤ ਲੋੜ ਹੈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੇ ਕੰਮ ਦੇ ਨਾਂ ਤੇ ਵੋਟਾਂ ਮੰਗੀਆਂ ਸਨ ਤੇ ਲੋਕੀ ਭਲੀ ਭਾਂਤ ਜਾਣਦੇ ਹਨ ਕਿ ਤਰੱਕੀ ਦੇਸ਼ ਨੂੰ ਕੌਣ ਦੇ ਸਕਦਾ ਹੈ।
ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਐਕਸਰਸਾਈਜ਼, ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ, ਔਰ ਅੰਮ੍ਰਿਤਸਰ ਦੀ ਵੋਟ ਐਤਕਾਂ ਅੰਮ੍ਰਿਤਸਰ ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ ਤੇ ਅਗਲੇ ਕੁਝ ਦਿਨਾਂ 'ਚ ਜਿਸ ਦਿਨ ਜਦੋਂ ਰਿਜ਼ਲਟ ਆਏਗਾ, ਤੁਸੀਂ ਦੇਖ ਲਓਗੇ। ਬਾਕੀ ਮੇਰਾ ਕੈਂਪੇਨ ਬੜਾ ਸਿੱਧਾ ਤੇ ਸਟ੍ਰੇਟ ਫਾਰਵਰਡ ਸੀ ਔਰ ਅੰਮ੍ਰਿਤਸਰ ਦੀ ਪ੍ਰਗਤੀ ਤੇ ਡਿਵੈਲਪਮੈਂਟ ਦੀ ਸੀ।
ਸੰਧੂ ਸਾਹਿਬ, ਫੈਮਿਲੀ ਚ ਕੌਣ ਕੌਣ ਆਇਆ ਵੋਟ ਪਾਉਣ? ਸੰਧੂ ਸਾਹਿਬ, ਫੈਮਿਲੀ ਚ ਕੌਣ ਕੌਣ ਆਇਆ ਜੀ ਵੋਟ ਪਾਉਣ?
ਸਾਈਡ ਹੋ ਜਾਈਏ, ਸਾਈਡ ਹੋ ਜਾਈਏ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਧਰਮ ਪਤਨੀ ਸਮੇਤ ਸੰਗਰੂਰ ਵਿੱਚ ਆਪਣੀ ਵੋਟ ਪਾਈ। ਉਹਨਾਂ ਕਿਹਾ ਕਿ ਵੋਟ ਸਾਡਾ ਹੱਕ ਹੈ ਤੇ ਅੱਜ ਲੋੜ ਹੈ ਸਹੀ ਲੋਕਾਂ ਨੂੰ ਚੁਣਨ ਦੀ।
ਅੱਜ ਅ, ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ। ਅੱਜ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ, ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ ਸੱਤਰ ਪਰਸੈਂਟ ਤੋਂ ਵੀ ਉੱਪਰ, ਪਚੱਤਰ ਤੋਂ ਵੀ ਉੱਪਰ, ਅੱਸੀ ਤੋਂ ਵੀ ਉੱਪਰ ਪਰਸੈਂਟੇਜ ਜਿਹੜੀ ਹੈ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ। ਇਹ ਜਿਹੜਾ ਵੋਟਰ ਕਾਰਡ ਹੈ, ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ, ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਬਦਲ ਸਕਦੀ ਹੈ, ਕਿਉਂਕਿ ਫਿਰ ਬਾਅਦ ਚ ਪੰਜ ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਇਹੋ ਜਿਹੀ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ, ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮੱਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ, ਸਾਡੇ ਲਈ ਕੰਮ ਕਰੇ। ਸੋ ਚੰਗੇ ਬੰਦਿਆਂ ਨੂੰ ਚੁਣੋ, ਇਹੀ ਕਹੂੰਗਾ ਮੈਂ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ, ਤੁਹਾਡੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ। ਕਦੋਂ ਜਦੋਂ ਉਹੋ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਆ, ਫਿਰ ਕਾਨੂੰਨ ਵੀ ਅੰਦਰੋਂ ਇਹੋ ਜਿਹੇ ਬਣ ਕੇ ਆਉਂਦੇ ਆ। ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ। ਪਹਿਲਾਂ ਮੇਰੀ ਵੋਟ ਮੋਹਾਲੀ ਹੁੰਦੀ ਸੀ, ਪਰ ਅਸੀਂ ਸੰਗਰੂਰ ਬਣਾਈ ਹੈ। ਸੋ ਪਹਿਲੀ ਵਾਰ ਮੈਂ ਇੱਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ, ਭਾਵੇਂ ਪੇਂਡੂ ਨੇ, ਭਾਵੇਂ ਕਸਬੇ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇੱਕ ਇਹੋ ਜਿਹੀ ਜਿਹੜੀ ਕੌਮ ਹੈ, ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ। ਜੇ ਇਨ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਵੀ ਜਾਣਦੇ ਨੇ।
ਸੀਐਮ ਸਾਹਿਬ, ਪਹਿਲਾਂ ਤੁਸੀਂ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ ਸੰਗਰੂਰ ਦੇ ਵਿੱਚ।
बिल्कुल बिल्कुल, कोई बात नहीं। पंजाबियों के लिए गर्मी कोई खास ऐसी नहीं मायने रखती, क्योंकि हम लोग खेतों में काम करते करके आए हैं। हम लोग अड़तालीस पचास डिग्री में तो आम तौर पे ही घूमते रहते हैं। तो आ, मेरे ख्याल में सत्तर परसेंट से ज़्यादा, पचहत्तर परसेंट से भी ज़्यादा वोटिंग की उम्मीद है। तो एक घंटे में दस परसेंट हो गई है इस इस बूथ पे, तो एक घंटे में दस परसेंट हो गई है, तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर अप होगा, तो सत्तर से अस्सी की तरफ जा रहा है जी।
ਸੀਐਮ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ, ਪਹਿਲਾਂ ਵਾਲਾ ਰਿਕਾਰਡ ਬਣੂਗਾ ਜੀ ਇਹ ਤਾਂ?
मान साहब, आप खुद लाइन में लग के वोट डालने के लिए गए थे, किस तरह का मैसेज आपने दिया है ये?
है जी।
आप खुद लाइन में लगकर वोट डालने के लिए गए थे।
वोट की वोट की कीमत तो जो मेरे सामने लाइन में खड़ा है उसकी भी वही है ना। वोट वोटर कार्ड तो उसके पास भी वही है, मेरे पास भी वही है, तो लाइन में लगने में कोई हर्ज नहीं है।
मशीन खराब हो गई जैसे।
वीवीपैट का वीवीपैट का कोई इशू था, वीवीपैट का ਕੋਈ ਇਸ਼ੂ ਸੀਗਾ, ਉਹ ਉਹਨਾਂ ਨੇ ਚੇਂਜ ਕਰ ਦਿੱਤਾ।
ਤੁਸੀਂ ਪਹਿਲੀ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ, ਲੱਗਦਾ ਵੀ ਉਹੀ ਲੀਡ ਰਹੂਗੀ ਜੀ ਹੁਣ?
ਸਰ, ਤੇਰਾਂ ਦੀਆਂ ਤੇਰਾਂ ਹੌਟ ਨੇ, ਕਿਉਂਕਿ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ, ਇਕੱਲੇ ਸੰਗਰੂਰ ਨੇ ਨਹੀਂ, ਤੇਰਾਂ ਦੀਆਂ ਤੇਰਾਂ ਹੌਟ ਨੇ ਔਰ ਤੇਰਾਂ ਦੀਆਂ ਤੇਰਾਂ ਸਾਡੇ ਲਈ ਅੱਜ ਤਾਂ ਵੈਸੇ ਹੀ ਹੌਟ ਡੇ ਹੈ, ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐ- ਐਸੇ ਮਾਇਨੇ ਨਹੀਂ ਰੱਖਦੀ ਵੀ ਆਹ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਂ ਇਹ ਤੇ ਘੱਟ ਮਿਹਨਤ ਕਰੋ। ਮੈਂ ਇੱਕ ਸੌ ਬਾਈ ਰੈਲੀਆਂ ਕੀਤੀਆਂ ਪਿਛਲੇ ਪੱਚੀ ਦਿਨ 'ਚ। ਮੈਂ ਕੋਈ ਇਹ ਹਲਕਾ ਨਹੀਂ ਇੱਦਾਂ ਲਿਆ ਕਿ ਨਹੀਂ ਨਹੀਂ ਇੱਥੇ ਤਾਂ ਆਪਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ। ਨੋ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ। ਆਪਣੇ ਵੱਲੋਂ ਐਫਰਟ ਕੀਤੀ ਹੈ, ਪੋਜ਼ਿਟਿਵ ਕਮੈਂਟ ਕਰਾਂ ਮੈਂ, ਪੋਜ਼ਿਟਿਵ ਕੰਪੇਨ ਕਰਾਂ ਮੈਂ ਆਪਣੇ ਕੰਮਾਂ ਦੀ, ਮੈਂ ਆਪਣੇ ਬਿਜਲੀ ਦੇ, ਆਪਣੇ ਪਾਣੀ ਦੇ, ਆਪਣੇ ਜ- ਜ- ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ, ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਹੈ। ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੇਰੇ ਤੋਂ ਕੋਈ ਲੂਜ਼ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ। ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ। ਜੇ ਕਿਤੇ ਸ- ਇੱਕ ਦਿਨ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ ਸੀ, ਅਸੀਂ ਨੌ ਬਵੰਜਾ ਤੇ ਕ- ਬੰਦ ਕਰਤਾ ਸਪੀਕਰ, ਕਿਉਂਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ। ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਅ, ਅ, ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ, ਜਿੰਨੇ ਵੀ ਇੱਥੇ ਅ, ਆਉਣਗੇ, ਤੁਸੀਂ ਤੁਹਾਨੂੰ ਵੀ ਬੇਨਤੀ ਕਰੂੰਗਾ, ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿਹਨੂੰ ਵੋਟ ਪਾ ਕੇ ਆਏ ਹੋ ਜੀ। ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ, ਪਰਸੋਂ ਚੌਥੇ ਤੋਂ ਬਾਅਦ ਪਤਾ ਲੱਗ ਜੂਗਾ ਕਿ ਕਿ- ਕਿਹਨੇ ਕਿਹਨੂੰ ਪਾਈ ਹੈ। ਸੋ ਬਸ ਮੈਂ ਅ, ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਮੈਡਮ, ਖਰਾਬ ਹੋ ਗਈ।
ਕਿਹੜੀ ਪਾਰਟੀ ਸੱਤਾ 'ਚ ਰਹੀ ਹੈ ਕਿਹੜੀ ਪਾਰਟੀ ਸੱਤਾ 'ਚ ਰਹੀ ਹੈ, ਉਹ
ਮੈਡਮ, ਤੁਸੀਂ
ਕੀ ਕਹੋਗੇ ਤੁਸੀਂ? ਤੁਸੀਂ ਵੋਟ ਪਾਉਣ ਆਏ ਹੋ, ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ?
ਮੈਂ ਇਹ ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਇੱਕ ਨਵੀਂ ਸਰਕਾਰ ਨੂੰ, ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ। ਸੋ ਪੋਜ਼ੀਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹੂੰਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।